ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ 2024 ਨੂੰ ਲੈ ਕੇ। 2024 ਦੇ ਵਿੱਚ ਜਿਹੜੇ ਇਲੈਕਸ਼ਨ ਹੈਗੇ ਆ ਲੋਕ ਸਭਾ ਦੇ, ਉਹ ਆ ਗਏ ਨੇ ਸਿਰ ਤੇ। ਕਿਤੇ ਨਾ ਕਿਤੇ ਉਹਦਾ ਜਿਹੜਾ ਬਿਗੁਲ ਆ, ਉਹ ਵੀ ਵੱਜ ਚੁੱਕਾ। ਜਿਹੜੀਆਂ ਪਾਰਟੀਆਂ ਹੈਗੀਆਂ, ਕਿਤੇ ਨਾ ਆਪਣੇ ਉਮੀਦਵਾਰ ਜਿਹੜੇ ਐਲਾਨਣ ਜਾ ਰਹੀ ਹੈ, ਕਈ ਜਗ੍ਹਾ ਐਲਾਨ ਵੀ ਦਿੱਤੇ ਨੇ। ਪਰ ਅਸੀਂ ਗੱਲ ਕਰਾਂਗੇ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਹੈਗਾ, ਗੁਰਦਾਸਪੁਰ ਲੋਕ ਸਭਾ ਚੁਣਾਵਾਂ ਦੀ, ਉੱਥੇ ਗੱਲ ਕਰਾਂਗੇ ਵੀ ਇਸ ਵਾਰ ਜਿਹੜੇ ਲੋਕ ਹੈਗੇ ਨੇ, ਉਹਨਾਂ ਨੂੰ ਕਿੱਦਾਂ ਦਾ ਉਮੀਦਵਾਰ ਚਾਹੀਦਾ, ਲੋਕਲ ਚਾਹੀਦਾ ਕਿ ਜਾਂ ਪੈਰਾਸ਼ੂਟ ਨਾਲ ਉਤਾਰਿਆ। ਦੱਸ ਦਈਏ ਕਿ ਪਿਛਲੀ ਵਾਰ ਜਿਹੜਾ MP ਬਣੇ ਸੀਗੇ ਸੰਨੀ ਦਿਓਲ ਜੀ, ਪੈਰਾਸ਼ੂਟ ਨਾਲ ਉਤਾਰੇ ਸੀਗੇ। ਲੋਕਾਂ ਨੇ ਵੱਧ ਚੜ੍ਹ ਕੇ ਉਹਨਾਂ ਨੂੰ ਵੋਟਾਂ ਪਾਈਆਂ, ਜਿਤਾਇਆ, ਉਹ ਜਿੱਤ ਵੀ ਗਏ। ਲੇਕਿਨ 5 ਸਾਲਾਂ ਦੇ ਵਿੱਚ ਉਹ ਕਿਤੇ ਵੀ ਨਜ਼ਰ ਨਹੀਂ ਆਏ। ਉਹਨਾਂ ਦੇ ਜਿਹੜੇ ਪੋਸਟਰ ਵੀ ਲੱਗੇ ਗੁੰਮਸ਼ੁਦਗੀ ਦੇ ਕਈ ਵਾਰ ਵੀ ਉਹਨਾਂ ਨੂੰ ਲੱਭ ਕੇ ਲਿਆਓ, ਨਾਮ ਵੀ ਰੱਖੇ ਗਏ, ਲੇਕਿਨ ਕਿਤੇ ਵੀ ਉਹ ਨਜ਼ਰ ਨਹੀਂ ਆਏ। ਇਸ ਵੇਲੇ ਅਸੀਂ ਜਿਹੜਾ ਪਠਾਨਕੋਟ ਦਾ ਹਲਕਾ ਭੋਆ, ਉੱਥੇ ਪਿੰਡ ਹੈਗਾ ਨਰੋਟ ਮਹਿਰਾ, ਉੱਥੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਯੂਥ ਖੜੇ ਨੇ। ਇਹਨਾਂ ਨਾਲ ਗੱਲ ਕਰਾਂਗੇ ਵੀ ਇਸ ਵਾਰ ਉਹ ਕੀ ਚਾਹੁੰਦੇ ਨੇ, ਕਿੱਦਾਂ ਦਾ ਉਹਨਾਂ ਨੂੰ ਜਿਹੜਾ ਨੇਤਾ ਚਾਹੀਦਾ ਤੇ ਕੀ ਉਹਨਾਂ ਦਾ ਕਹਿਣਾ ਹੈਗਾ। ਜੀ ਸਰ, ਕੀ ਨਾਂ ਆਪਣਾ ਜੀ?
ਮੇਰਾ ਨਾਮ ਦੀਪਕ ਸ਼ਰਮਾ, ਮੈਂ ਬਲਾਕ ਸਮਿਤੀ ਮੈਂਬਰ ਨਰੋਟ ਮਹਿਰੇ ਤੋਂ, ਕਾਂਗਰਸ ਪਾਰਟੀ ਤੋਂ।
ਦੀਪਕ ਜੀ, ਲੋਕ ਸਭਾ ਚੁਣਾਵ ਜਿਹੜੇ ਹੈਗੇ ਨੇ 2024 ਦੇ ਆ ਗਏ ਨੇ, ਹੋ ਸਕਦਾ ਅਗਲੇ ਮਹੀਨੇ ਜਿਹੜੇ ਹੋ ਜਾਣ, ਉਮੀਦਵਾਰ ਵੀ ਐਲਾਨੇ ਜਾ ਰਹੇ ਨੇ। ਪਿਛਲੀ ਵਾਰ ਜਿਹੜਾ ਸੀਗੇ ਸੰਨੀ ਦਿਓਲ ਜੀ, ਕਹਿੰਦੇ ਨੇ ਪੈਰਾਸ਼ੂਟ ਤਾਈਂ ਉਤਾਰਿਆ ਸੀਗਾ, ਉਹਨਾਂ ਨੂੰ ਲੋਕਾਂ ਨੇ ਕਾਫੀ ਵੋਟਾਂ ਪਾਈਆਂ ਸੀ, ਜਿਤਾਇਆ ਸੀਗਾ। ਕੀ ਉਹਨਾਂ ਦੇ ਕੋਈ ਕੰਮਕਾਜ ਹੋਏ?
ਮੈਨੂੰ ਲੱਗਦਾ ਅਸ਼ੋਕ ਭਾਈ, ਸਾਡੇ ਤੋਂ ਵੱਧ ਤੁਸੀਂ ਜਾਣਦੇ ਹੋ, ਬਾਕੀ ਅਲੱਗ-ਅਲੱਗ ਪਿੰਡਾਂ ਵਿੱਚ ਘੁੰਮਦੇ ਹੋ। ਭੋਆ ਹਲਕਾ ਨਹੀਂ, ਪੂਰਾ ਜ਼ਿਲ੍ਹਾ ਗੁਰਦਾਸਪੁਰ ਤੋਂ ਜਿਹੜਾ ਠੱਗਿਆ ਠੱਗਿਆ ਗਿਆ, ਮੈਨੂੰ ਲੱਗਦਾ BJP ਵਾਲੇ ਵੱਧ ਠੱਗੇ ਗਏ ਨੇ। ਠੀਕ ਹੈ, ਇਹਨਾਂ ਨੇ ਹਵਾਈ ਲੀਡਰ ਲਿਆਂਦਾ ਸੰਨੀ ਦਿਓਲ ਜੀ, ਹਾਂਜੀ, ਚਲਾ ਦਿਓ ਜੀ ਹਥੌੜਾ, ਚਲਾ ਦਿਓ ਜੀ ਨਲਕਾ ਜੀ, ਗੱਡ ਦਿਆਂਗੇ, ਇਹ ਕਰ ਦਿਆਂਗੇ। ਉਹ ਬੰਦਾ ਸਟਾਰ ਹੀ, ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਉਹਨੇ ਆਪਣੇ ਪੁੱਤਰ ਨੂੰ ਵੀ ਲਾਂਚ ਕਰਨਾ ਸੀ ਤੇ ਇਹ ਰਾਜਨੀਤੀ ਉਹਦੇ ਵੱਸ ਦੀ ਗੱਲ ਨਹੀਂ ਸੀ, ਠੀਕ ਹੈ ਨਾ। BJP ਵਾਲਿਆਂ ਦਾ ਮਕਸਦ ਹੀ ਇਹੋ ਹੁੰਦਾ ਕਿ ਬਾਹਰੋਂ ਕੋਈ ਹਵਾਈ ਲੀਡਰ ਲਿਆਂਦਾ ਜਾਏ ਤੇ ਦੁਨੀਆ, ਗੁਰਦਾਸਪੁਰ ਦੀ ਭੋਲੀ ਭਾਲੀ ਜਨਤਾ ਨੂੰ ਬੇਵਕੂਫ ਬਣਾਇਆ ਜਾਏ। ਮੇਰੇ ਤੁਹਾਡੇ ਚੈਨਲ ਦੇ ਰਾਹੀਂ ਇਹੀ ਬੇਨਤੀ ਹੈ ਕਿ ਲੀਡਰ ਜਿਹੜਾ ਉਹ ਲੋਕਲ ਹੋਣਾ ਚਾਹੀਦਾ, ਜਿਹਨੂੰ ਜਾ ਕੇ ਅਸੀਂ ਮਿਲ ਸਕੀਏ, ਆਪਣੀਆਂ ਸਮੱਸਿਆ ਸੁਣਾ ਸਕੀਏ ਤੇ ਲੋਕਾਂ ਦੇ ਜਿਹੜੇ ਰਹਿੰਦੇ ਕੰਮ ਨੇ, ਠੀਕ ਹੈ, ਉਹ ਲੋਕ ਸਭਾ ਵਿੱਚ ਜਾ ਕੇ ਸਾਡੇ ਭੋਏ ਹਲਕੇ ਦੀ ਪਲੱਸ ਗੁਰਦਾਸਪੁਰ ਜ਼ਿਲ੍ਹੇ ਦੀ ਆਵਾਜ਼ ਜਿਹੜੀ ਹੈ ਬੁਲੰਦ ਕਰ ਸਕੀਏ। ਮੈਨੂੰ ਨਹੀਂ ਲੱਗਦਾ ਕਿ ਸੰਨੀ ਦਿਓਲ ਨੂੰ ਅਸੀਂ ਕਿਤੇ ਲੋਕ ਸਭਾ ਵਿੱਚ ਉਹੀ ਜਿਹੜੇ ਸਿਗਨੇਚਰ ਕਰਨ ਜਾਂ ਜਿਹੜੇ ਪਹਿਲੇ ਦਿਨ ਆਏ ਹੋਣੇ ਆ, ਉਸ ਤੋਂ ਬਾਅਦ ਤਾਂ ਅਸੀਂ ਨਹੀਂ ਦੇਖਿਆ। ਉਹ ਤਾਂ ਕਦੀ ਆਪਣੇ ਮੁੰਡੇ ਦੀ ਫਿਲਮਾਂ ਦੀ ਸ਼ੂਟਿੰਗ ਤੇ ਕਦੀ ਆਪਣੀ ਗਦਰ ਦੀ ਸ਼ੂਟਿੰਗ। ਲੱਗਦਾ ਕੋਈ ਹੁਣ ਗਦਰ 3 ਵੀ ਬਣਾਉਣਗੇ, ਇੱਧਰ ਗੁਰਦਾਸਪੁਰ ਜ਼ਿਲ੍ਹੇ ਵਿੱਚ ਨਹੀਂ ਉਹ ਆਉਣਾ ਉਹਨਾਂ ਨੇ, ਠੀਕ ਹੈ।
ਜਿੱਦਾਂ ਦੇਖੀਏ ਕਿ ਪੰਜਾਬ ਦੇ ਵਿੱਚ ਚਾਰ ਪਾਰਟੀਆਂ ਹੈਗੀਆਂ, ਅਕਾਲੀ ਹੈਗੀ, BJP ਹੈਗੀ, ਆਮ ਆਦਮੀ ਪਾਰਟੀ ਹੈਗੀ ਹੈ, ਕਾਂਗਰਸ ਹੈਗੀ ਹੈ। ਉਹ ਚਾਰੇ ਜੇ ਲੋਕਲ ਲੀਡਰ ਦੇ ਦਿੰਦੇ ਨੇ ਤੇ ਫਿਰ ਕਿਹਨੂੰ ਤੁਸੀਂ ਵੋਟ ਪਾਓਗੇ?
ਦੇਖੋ ਜੀ, ਇੱਥੇ ਜਦੋਂ ਵੀ ਕੰਮ ਕੀਤਾ, ਉਹ ਕਾਂਗਰਸ ਪਾਰਟੀ ਨੇ ਹੀ ਕੀਤਾ, ਚਾਹੇ ਉਹ ਬੀਬੀ ਸੁਖਵੰਤ ਕੌਰ ਭਿੰਡਰ ਜੀ ਦਾ ਰਾਜ ਹੋਏ ਤਾਂ ਭਾਵੇਂ ਉਹ 6 ਮਹੀਨੇ ਜਿਹੜਾ ਇਸ ਤੋਂ ਪਹਿਲਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਰਹੇ ਨੇ, ਉਹਨਾਂ ਨੇ ਬਥੇਰੇ ਕੰਮ ਕੀਤੇ ਨੇ। ਤੇ ਜਾਂ ਥੋੜ੍ਹੀ ਟਰਮ ਜਿਹੜੀ ਸਾਲ ਡੇਢ ਸਾਲ ਦੀ ਟਰਮ ਮਿਲੀ ਹੈ ਸੁਨੀਲ ਜਾਖੜ ਜੀ ਦੀ, ਜਦੋਂ ਉਹ ਕਾਂਗਰਸ ਪਾਰਟੀ ਵਿੱਚ, ਇਹ ਤੁਸੀਂ ਦੇਖਦੇ ਪਏ ਹੋ ਸਟੇਡੀਅਮ ਜਿਹੜਾ, ਇਹ ਵੀ ਉਹਨਾਂ ਦੀ ਦੇਣ ਹੈਗਾ ਕਾਂਗਰਸ ਪਾਰਟੀ ਦਾ। ਅਸੀਂ ਕਹਿੰਦੇ ਹਾਂ ਕਿ ਕਾਂਗਰਸ ਪਾਰਟੀ ਸਾਨੂੰ ਕੋਈ ਵਧੀਆ ਲੀਡਰ ਦੇਵੇ ਤਾਂ ਅਸੀਂ ਕਾਂਗਰਸ ਪਾਰਟੀ ਨੂੰ ਹੀ ਵੋਟਾਂ ਪਾਉਣੀ ਹੈ ਜੀ। ਸਾਡੇ ਭੋਏ ਹਲਕੇ ਦੀ ਵੀ ਇਹੀ ਆਵਾਜ਼ ਹੈ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਵੀ ਇਹੀ ਆਵਾਜ਼ ਹੈ ਕਿ ਕਾਂਗਰਸ ਪਾਰਟੀ ਹੀ ਇੱਥੇ ਜਿੱਤਦੀ ਹੈ ਜੀ।
ਬਿਲਕੁਲ, ਹੋਰ ਵੀ ਜਿਹੜੇ ਨੌਜਵਾਨ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕੀ ਚਾਹੁੰਦੇ ਨੇ ਤੇ ਕਿਹਨੂੰ ਵੋਟ ਪਾਉਣਗੇ। ਹਾਂਜੀ, ਕੀ ਨਾਂ ਜੀ?
ਸਰ, ਮੇਰਾ ਨਾਮ ਬੋਸ਼ਿਸ਼ ਹੈ।
ਬੋਸ਼ਿਸ਼ ਜੀ, ਕੀ ਕਹਿਣਾ ਚਾਹੁੰਦੇ ਹੋ, ਇਸ ਵਾਰੀ ਜਿਹੜੇ ਲੋਕ ਸਭਾ ਦੇ ਚੁਣਾਵ ਹੋਣ ਜਾ ਰਹੇ ਆ, ਕਿੱਦਾਂ ਦਾ ਨੇਤਾ ਚਾਹੀਦਾ ਤੁਹਾਨੂੰ?
ਸਾਨੂੰ ਨੇਤਾ ਜੀ ਲੋਕਲ ਚਾਹੀਦਾ, ਜਿਹੜੇ ਸਾਡੀ ਸਮੱਸਿਆ ਸੁਣੀ ਜਾਏ, ਕਿ ਅਸੀਂ ਜਾ ਕੇ ਮਿਲ ਸਕੀਏ। ਕਿ ਜਿੱਦਾਂ ਕਿ ਪਹਿਲਾਂ ਸੰਨੀ ਦਿਓਲ ਉਤਾਰਿਆ ਸੀ ਇਹਨਾਂ ਨੇ ਹਵਾਈ ਜਹਾਜ਼ ਲਖਾ, ਕਿ ਇੱਦਾਂ ਆਇਆ ਕਿ ਬਸ ਉਹ ਤੇ ਮੈਨੂੰ ਦਿਖਿਆ ਨਹੀਂ ਕਿਤੇ, ਮੈਂ ਗੁੰਮਸ਼ੁਦਾ, ਤੇ ਅਸੀਂ ਉਹ ਵੀ ਲਾਏ, ਪੋਸਟਰ ਵੀ ਲਾਏ ਗਏ ਉੱਥੇ ਸਾਡੇ ਪਠਾਨਕੋਟ 'ਚ, ਗੁਰਦਾਸਪੁਰ 'ਚ। ਸਾਨੂੰ ਨੇਤਾ ਇੱਦਾਂ ਦਾ ਚਾਹੀਦਾ ਕਿ ਸਾਡੀ ਸਮੱਸਿਆ ਸੁਣੀ ਜਾਏ।
ਸੰਨੀ ਦਿਓਲ ਜਿਹੜਾ ਸੀਗਾ, ਹੁਣ ਕੋਈ ਹੱਲ ਨਹੀਂ, ਕੋਈ ਸਮੱਸਿਆ ਨਹੀਂ ਸੁਣੀ, ਮਤਲਬ ਕੋਈ ਕੰਮ ਨਹੀਂ ਕੀਤੇ, ਜਿੱਦਾਂ 5 ਸਾਲ ਹੋ ਰਿਹਾ MP।
5 ਸਾਲ ਤਾਂ ਸਾਨੂੰ ਸਰ ਲੱਭੇ ਨਹੀਂ। ਅਸੀਂ ਤੇ ਪੋਸਟਰ ਵੀ ਲਾਏ ਕਿ ਸਾਨੂੰ ਲੱਭ ਜਾਣ। ਉਹ ਤੇ ਆਪਣੀ ਫਿਲਮ ਦੀ ਸ਼ੂਟਿੰਗ ਆਂਦੇ ਕਰਨ ਲਖਾ, ਫਿਲਮ ਦੀ ਸ਼ੂਟਿੰਗ ਕਰਕੇ ਚੱਲ ਗਏ।
ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਨੂੰ ਵੀ ਪਤਾ ਹੈ ਨਾ, ਤੇ ਉਹ ਵੀ ਜਿਹੜਾ ਹੋ ਸਕਦਾ ਲੋਕਲ ਆਪਣਾ ਉਮੀਦਵਾਰ ਉਤਾਰ ਦੇਣ, ਕੀ ਉਹਨਾਂ ਤੋਂ ਕੀ ਉਮੀਦ ਹੈ ਤੁਹਾਨੂੰ? ਕੰਮ ਜਿਹੜੇ ਉਹਨਾਂ ਦੇ ਹੋਏ, ਕੀ ਉਹਨਾਂ ਨੂੰ ਲੋਕੀ ਵੋਟ ਪਾਉਣਗੇ ਜੇ ਉਹਨਾਂ ਦਾ MP ਕੋਈ ਲੋਕਲ ਆਂਦਾ ਜਾਂ ਕੋਈ ਜਿਹੜਾ ਵੀ ਕੋਈ ਆਂਦਾ?
ਸਰ, ਉਹਦੀ ਸਰਕਾਰ ਹਿੱਲੇ 2-2.5 ਸਾਲ ਹੋ ਚੁੱਕੇ ਆ, ਉਹਨਾਂ ਨੇ ਕੋਈ ਕੰਮ ਦੱਸੋ ਕੋਈ ਕੀਤਾ ਹੋਏ? ਉਹਦਾ ਬਸ ਪੋਸਟਰ ਲੱਗ ਗਏ, ਫਾਲਤੂ ਖਰਚੇ ਪੋਸਟਰ ਤੇ ਹੋ ਗਏ, ਫਿਲਮੀ ਸਟਾਈਲ ਲਖਾ ਕਰਦੇ ਆ ਉਹ, ਨਿਊਜ਼ਾਂ ਦੇ ਵਿੱਚ ਚਲਾਉਂਦੇ ਆ ਕਿ ਬਸ ਅਸੀਂ ਇਹ ਕਰਤਾ, ਅਸੀਂ ਉਹ ਕਰਤਾ। ਹੋਇਆ ਕੰਮ ਉਹਦਾ ਕੋਈ ਵੀ ਨਹੀਂ। ਤੁਸੀਂ ਜਿੱਥੇ ਮਰਜ਼ੀ ਪਿੰਡ ਜਾ ਕੇ, ਕਿਤੇ ਸਿਟੀ 'ਚ ਜਾ ਕੇ ਪੁੱਛ ਸਕਦੇ ਹੋ, ਕੋਈ ਕੰਮ ਨਹੀਂ ਹੋਇਆ ਹੁੰਦਾ। ਬਸ ਫਿਲਮਾਂ ਲਾਈ ਉਹਨਾਂ ਨੇ, ਬਸ ਉਹਦੇ ਵਿੱਚ ਟੀਵੀ ਦੇ ਵਿੱਚ ਹੀ ਨਿਊਜ਼ ਚਲਾਉਂਦੇ ਆ, ਕੰਮ ਕੁਮ ਉਹਨਾਂ ਨੇ ਕੋਈ ਨਹੀਂ ਕੀਤਾ। ਅੱਗੇ ਸਾਨੂੰ ਲੀਡਰ ਚਾਹੀਦਾ ਲੋਕਲ, ਭਾਵੇਂ ਉਹ ਕਾਂਗਰਸ ਦਾ ਹੋਏ, ਭਾਵੇਂ ਬੀਜੇਪੀ ਦਾ ਹੋਏ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ ਹੋਏ। ਜਿਹਨੂੰ ਸਾਨੂੰ ਲੋਕਲ ਲੀਡਰ ਮਿਲੇਗਾ, ਅਸੀਂ ਵੋਟ ਉਹਨਾਂ ਨੂੰ ਪਾਉਣਾ।
ਨਹੀਂ, ਲੋਕਲ ਤੇ ਹੋ ਗਿਆ, ਮੰਨ ਲਓ ਲੋਕਲ ਵੀ ਕੱਲ੍ਹ ਨੂੰ ਕੰਮ ਨਹੀਂ ਕਰਦਾ ਤੇ ਫਿਰ ਕੀ ਕਰੋਗੇ?
ਫਿਰ ਇੱਕੋ ਇੱਕੋ ਪਾਰਟੀ ਹੈ, ਕਾਂਗਰਸ ਪਾਰਟੀ। ਪਹਿਲਾਂ ਵੀ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਆ, ਜਿਹੜਾ ਸਟੇਡੀਅਮ ਸਟੂਡੀਅਮ ਜੋ ਵੀ ਸਾਡੇ ਪਿੰਡ 'ਚ ਬਣਿਆ ਗਿਆ, ਇਹ ਪੂਰਾ ਕਾਂਗਰਸ ਪਾਰਟੀ ਨੇ ਹੀ ਬਣਾਇਆ ਦਾ। ਹੁਣ 2-2.5 ਸਾਲ ਝਾੜੂ ਦੀ ਸਰਕਾਰ ਨੂੰ ਕਹਿੰਦੇ ਬਣੇ ਦਾ ਹੋ ਗਿਆ, ਜਿੰਨੀ ਗੱਲਾਂ ਇਹ ਕਰਦੇ ਸੀ, ਉਨਾ ਕੰਮ ਹੋਇਆ ਨਹੀਂ ਇਹਦੇ ਕੋਲ।
ਪਰ ਭਗਵੰਤ ਮਾਨ ਜੀ ਤੇ ਤੁਹਾਡੇ ਸਾਹਮਣੇ ਆ, ਚਾਹੇ ਸਦਨ ਹੋਏ, ਚਾਹੇ ਆਮ ਹੋਏ, ਰੌਲਾ ਪਾਉਂਦੇ ਵੀ ਕੰਮ ਬਹੁਤ ਜ਼ਿਆਦਾ ਕਰ ਰਹੀ ਹੈ ਸਰਕਾਰ ਉਹਨਾਂ ਦੀ, ਨੌਕਰੀਆਂ ਬੜੀਆਂ ਦੇ ਦਿੱਤੀਆਂ, ਫਿਰ ਕੀ ਤੁਸੀਂ ਕਹਿੰਦੇ ਹੋ ਕੰਮ ਨਹੀਂ ਹੋਇਆ?
ਕਰ ਸਰ, ਟੀਵੀ ਦੇ ਵਿੱਚ ਕਹਿਣਾ ਤੇ ਇੱਦਾਂ ਕਹਿਣਾ ਬੜਾ ਫਰਕ ਹੈ। ਹੁਣ ਟੀਵੀ ਦੇ ਵਿੱਚ ਜੋ ਮਰਜ਼ੀ ਕਹਿੰਦੇ ਰਹੋ, ਨਿਊਜ਼ ਹੀ ਦੇਣੀ ਹੈ। ਉਹ ਤੇ ਮੈਂ ਵੀ ਕਹਿ ਦੇਣਾ ਕਿ ਮੈਂ ਇੱਦਾਂ ਕਰ ਦੇਣਾ, ਕਿ ਮੈਂ ਵੀ ਉੱਦਾਂ ਕਰ ਦੇਣਾ। ਕਰਨ 'ਚ ਤੇ ਕਹਿਣ 'ਚ ਬੜਾ ਫਰਕ ਹੈ ਸਰ।
ਬਿਲਕੁਲ, ਬਿਲਕੁਲ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨੌਜਵਾਨਾਂ ਦੇ ਵਿੱਚ ਰੁਚੀ ਹੈਗੀ, ਕਿਹੜਾ ਇਹ ਚਾਹੁੰਦੇ ਨੇ ਨੇਤਾ। ਹੋਰ ਵੀ ਸਾਡੇ ਨਾਲ ਨੌਜਵਾਨ ਜੁੜੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ, ਇਹ ਕੀ ਚਾਹੁੰਦੇ ਨੇ। ਹਾਂਜੀ, ਕੀ ਨਾਂ ਜੀ ਸਰ?
ਸਭ ਤੋਂ ਪਹਿਲਾਂ ਮੇਰਾ ਜ਼ਿਲ੍ਹੇ ਦੇ ਲੋਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਰਵਿੰਦਰ ਕੁਮਾਰ ਬੋਵੀ, ਰੋਡ ਮੈਰੇ ਤੋਂ।
Member of Parliament election MP ਦੇ ਸਿਰ ਤੇ ਆ ਗਏ ਨੇ ਤੇ ਸਾਡੇ ਜ਼ਿਲ੍ਹੇ ਦੇ ਲੋਕਾਂ ਦੀ ਸੋਚ ਆ ਵੀ ਹਰ ਵਾਰੀ ਸਾਨੂੰ ਪਾਰਟੀ ਜਿਹੜੀ ਹੈ ਗੁੰਮਰਾਹ ਕਰਦੀਆਂ ਆਈਆਂ। ਕਈ ਵਾਰੀ ਲੀਡਰ ਇਹਨਾਂ ਨੇ ਹੀਰੋ ਨੂੰ ਲੈਣ ਦਾ, ਕਿਤੇ ਨਾ ਕਿਤੇ ਕੋਈ ਨਾ ਕੋਈ ਸਾਡੇ ਲੋਕਾਂ 'ਚ ਕਮੀਆਂ ਰਹੀਆਂ ਹੈ, ਜਿਹੜੇ ਗੁੰਮਰਾਹ ਹੁੰਦੇ ਆਏ ਨੇ। ਤੇ ਸਾਡੇ ਜ਼ਿਲ੍ਹੇ ਦੇ ਲੋਕਾਂ ਦੀ ਸੋਚ ਆ ਵੀ ਸਾਡਾ ਜਿਹੜਾ ਐਮਪੀ ਲੀਡਰ ਜਿਹੜਾ ਆਏ, ਮੌਜੂਦਾ ਸਰਕਾਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਉਹ ਲੋਕਲ ਲੀਡਰ ਲਿਆਇਆ ਜਾਏ, ਜੋ ਕਿ ਸਾਡੇ ਜ਼ਿਲ੍ਹੇ ਦੀ ਸਮੱਸਿਆ ਨੂੰ ਮੈਂਬਰ ਆਫ ਪਾਰਲੀਮੈਂਟ ਜ਼ਿਲ੍ਹੇ ਦੇ ਬਣਾ ਕੇ ਐਮਪੀ ਸਾਹਿਬ ਚੁਣ ਕੇ ਸੰਸਦ 'ਚ ਭੇਜਿਆ ਜਾਏ। ਸਾਡੇ ਜ਼ਿਲ੍ਹੇ ਦੀਆਂ ਜਿਹੜੀਆਂ ਸਮੱਸਿਆਵਾਂ, ਬੇਰੁਜ਼ਗਾਰੀ ਦੀ, ਨੌਜਵਾਨ ਬੜੇ ਬੇਰੁਜ਼ਗਾਰ ਆ, ਰੁਜ਼ਗਾਰ ਨਹੀਂ ਹੈ ਕੋਈ। ਸਾਡਾ ਜ਼ਿਲ੍ਹਾ ਹੈ, ਦੋ ਜ਼ਿਲ੍ਹੇ ਸਾਡੇ ਗੁਰਦਾਸਪੁਰ ਔਰ ਪਠਾਨਕੋਟ ਪਿਛੜੇ ਹੋਏ ਜ਼ਿਲ੍ਹੇ ਆ, ਜਿਨ੍ਹਾਂ ਵਿੱਚ ਨੌ ਹਲਕੇ, ਹਾਂ, ਨੌ ਹਲਕੇ ਜਿਹੜੇ ਆ, ਇਹ ਸ਼ਾਮਲ ਆ। ਤੇ ਇੱਥੇ ਰੁਜ਼ਗਾਰ, ਇੰਡਸਟਰੀ ਏਰੀਆ ਬਹੁਤ ਘੱਟ ਹੈ। ਤੇ ਸਾਡੀ ਪ੍ਰਸ਼ਾਸਨ ਅੱਗੇ ਜਨਤਾ ਨੂੰ ਅਪੀਲ ਹੈ, ਆਉਣ ਵਾਲੀ ਮੌਜੂਦਾ ਸਰਕਾਰ ਨੂੰ ਅਪੀਲ ਹੈ ਵੀ ਸਾਡਾ ਜਿਹੜਾ ਲੀਡਰ ਹੈ ਐਮਪੀ, ਉਹ ਲੋਕਲ ਲਿਆਇਆ ਜਾਏ, ਲੋਕਲ ਨੂੰ ਟਿਕਟ ਦਿੱਤੀ ਜਾਏ, ਜੋ ਕਿ ਉਹ ਸਾਡੀ ਸਮੱਸਿਆਵਾਂ ਨੂੰ ਸਮਝਿਆ ਜਾਏ।
ਬੋਬੀ ਜੀ, ਇੱਕ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹਾਂਗਾ। ਮੇਰਾ ਖਿਆਲ ਹੈ ਕਿ ਤੁਸੀਂ ਬੀਜੇਪੀ 'ਚ ਰਹੇ ਹੋ ਕਾਫੀ ਦੇਰ, ਹੈ ਨਾ? ਕੀ ਲੱਗਦਾ ਬੀਜੇਪੀ ਦੇ ਜਿਹੜੇ ਐਮਪੀ ਬਣੇ ਸੀਗੇ ਬੀਜੇਪੀ 'ਚ, ਜਾਂ ਕੋਈ ਕੰਮ ਨਹੀਂ ਹੋ ਰਹੇ? ਅੱਗੇ ਕਿਸਾਨੀ ਮੁੱਦਾ ਵੀ ਤੁਹਾਡੇ ਸਾਹਮਣੇ ਕਾਫੀ ਭਖਿਆ ਆ, ਕਿਸਾਨ ਜਿਹੜੇ ਧਰਨਿਆਂ ਤੇ ਬੈਠੇ ਆ ਐਮਐਸਪੀ ਨੂੰ ਲੈ ਕੇ, ਜਾਂ ਹੋਰ ਜਿਹੜੇ ਕਹਿੰਦੇ ਤਿੰਨ ਕਾਲੇ ਕਾਨੂੰਨ ਸੀਗੇ, ਨਹੀਂ ਉਹਨਾਂ ਦੀ ਸੁਣਾਈ ਹੈ। ਉਸ ਹਿਸਾਬ ਨਾਲ ਕੀ ਦੇਖਦੇ ਹੋ ਬੀਜੇਪੀ ਦਾ ਫਿਊਚਰ ਪੰਜਾਬ ਦੇ ਵਿੱਚ?
ਦੇਖੋ ਸਰ, ਬੀਜੇਪੀ ਦੇ ਲੀਡਰ ਜਿਹੜੇ ਬੀਜੇਪੀ ਪਾਰਟੀ ਲੀਡਰ ਬਣਾ ਕੇ ਜਾਂ ਅਸੀਂ ਉਹਨਾਂ ਨੂੰ ਬਣਾ ਕੇ ਭੇਜਦੇ ਹਾਂ, ਉਹਦੇ ਵਿੱਚ ਸਾਡੀਆਂ ਕਮੀਆਂ ਕਾਫੀ ਹੈ ਜੀ। ਜਿਹੜੇ ਸਾਡੇ ਐਮਐਲਏ ਸਾਹਿਬਾਨ ਜਾਂ ਪੰਚਾਇਤੀ ਵਰਗ ਦੇ ਲੋਕ ਜਿਹੜੇ ਇਹ ਐਮਐਲਏ ਸਾਹਿਬਾਨ ਨੂੰ ਆਪਣਾ ਜਿਹੜਾ ਆ ਮੁੱਦਾ ਇਹਨਾਂ ਨੇ ਕਲੀਅਰ ਨਹੀਂ ਕਰਦੇ, ਇਹਨਾਂ ਨੂੰ ਦੱਸਦੇ ਨਹੀਂ, ਜਿਹੜਾ ਕਿ ਐਮਪੀ ਜਿਹੜਾ ਹੈ ਇਹਨਾਂ ਨੇ ਬਣਾਇਆ, ਜਿਹੜਾ ਬੀਜੇਪੀ ਦੇ ਲੀਡਰ ਜਿਹੜੇ ਆਏ ਨੇ ਭਾਜੀ, ਇਹ ਸਾਰੇ ਹੀ ਆਪਣੀ ਆਪਣੀ ਰੋਟੀਆਂ ਸੇਕਦੇ ਆ। ਲੇਕਿਨ ਫਿਰ ਵੀ ਮੈਂ ਅਪੀਲ ਕਰਦਾ ਵੀ ਬੀਜੇਪੀ ਪਾਰਟੀ ਜਿਹੜੀ ਹੈ ਇਹ ਗੁੰਮਰਾਹ ਕਰਦੇ ਆਈ ਹੈ ਕਮ ਸੇ ਕਮ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ ਨੂੰ।
ਮੌਕੇ ਦੀ ਪੰਜਾਬ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੈਗੀ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ ਜੀ, ਆਮ ਆਦਮੀ ਪਾਰਟੀ ਦੇਖੋ ਜੀ, ਉਹ ਵਰਕ ਕਰ ਰਹੇ ਆ। ਜਦੋਂ ਵੀ ਕੋਈ ਵੀ ਸਰਕਾਰ ਆਉਂਦੀ ਹੈ, ਉਹਨੇ ਕੁਛ ਨਾ ਕੁਛ ਤੇ ਨਵਾਂ ਤੇ ਜਿਹੜਾ ਵਿਊ ਉਹ ਤੇ ਪਬਲਿਕ ਨੂੰ ਦੇਣਾ ਹੀ ਦੇਣਾ ਜੀ। ਕੰਮ ਕਰ ਰਹੀ ਆ ਉਹ, ਨੀਤੀਆਂ ਨਾਲ ਜੇ ਚੱਲੇਗੀ ਤੇ ਸਾਨੂੰ ਕੋਈ ਰੋਸ ਨਹੀਂ ਹੈ।
ਜੇ ਨੀਤੀਆਂ ਨਾਲ ਨਹੀਂ ਚੱਲੇਗੀ, ਕੰਮ ਨਹੀਂ ਕਰੇਗੀ, ਤੇ ਸਰ ਅਗਲੀ ਵਾਰੀ ਜਿਹੜੀ ਆ ਉਹ ਕਾਂਗਰਸ ਸਰਕਾਰ ਦੀਆਂ ਨੀਤੀਆਂ ਅੱਗੇ ਆਉਣਗੀਆਂ। ਬੜੀਆਂ ਅੱਛੀਆਂ ਨੀਤੀਆਂ ਰਹੀਆਂ ਇਹਨਾਂ ਨੇ। ਦੇਖੋ ਜੀ, 70 ਸਾਲ ਹੋ ਗਿਆ ਦੇਸ਼ ਆਜ਼ਾਦ ਹੋਇਆ, ਬੀਜੇਪੀ ਨੂੰ 15 ਤੋਂ 20 ਸਾਲ ਹੋਇਆ ਰਾਜ ਕਰਦੇ ਆਏ। ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਆ ਕਾਂਗਰਸ ਪਾਰਟੀ ਨੇ ਸਾਰੀਆਂ ਜਿਹੜੀਆਂ ਉਹ ਆਪਣੀ ਨੀਤੀਆਂ ਲਿਆਂਦੀਆਂ, ਨੀਤੀਆਂ ਨਾਲ ਅੱਜ ਇਹ ਜਿਹੜਾ ਕੰਮ ਕਰ ਰਹੀ ਹੈ ਬੀਜੇਪੀ ਪਾਰਟੀ, ਇਹ ਵੀ ਅੱਜ ਜਿਹੜੀਆਂ ਨੀਤੀਆਂ ਕਾਂਗਰਸ ਦੀਆਂ ਬਣੀਆਂ ਹੋਈਆਂ ਉਹਨਾਂ ਦੇ ਆਧਾਰ ਤੇ ਕਰ ਰਹੀ ਹੈ। ਬਟ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਇਹਨਾਂ ਦੀਆਂ ਆਪਣੀਆਂ ਪਰਸਨਲ ਨੀਤੀਆਂ ਕੋਈ ਸਾਹਮਣੇ ਨਹੀਂ ਆਈਆਂ। ਕਿਸਾਨ ਮੁੱਦੇ ਦੀ ਤੁਸੀਂ ਗੱਲ ਕੀਤੀ ਹੈ, ਕਿਸਾਨ ਮੁੱਦੇ ਦਾ ਇੰਨਾ ਰੋਸ ਹੈ। ਹਾਂਜੀ, ਤੁਹਾਡੇ ਸਾਹਮਣੇ ਹੀ ਹੈ ਸਭ ਕੁਛ। ਕਿੰਨੇ ਨੌਜਵਾਨ ਪੁੱਤਰ ਮਰ ਗਏ ਉੱਥੇ ਜਾ ਕੇ। ਉਹ ਸਰਕਾਰਾਂ ਕੀ ਸੋਚ ਰਹੀਆਂ? ਜੋ ਉਹ ਕਹਿੰਦੇ ਆ ਉਹ ਕਰਦੇ ਕਿਉਂ ਨਹੀਂ? ਕਿਸਾਨ ਫਸਲ ਉਗਾਏਗਾ, ਮਿਹਨਤ ਕਰੇਗਾ ਤੇ ਸਾਡਾ ਦੇਸ਼ ਚੱਲੇਗਾ, ਜੇ ਕਿਸਾਨ ਹੀ ਬਹਿ ਗਿਆ।
ਕਹਿ ਸਕਦੇ ਹਾਂ ਕਿ ਲੋਕਲ ਲੀਡਰ ਹੀ ਤੁਹਾਨੂੰ ਚਾਹੀਦਾ, ਲੋਕਲ ਨੇਤਾ ਹੀ ਚਾਹੀਦਾ ਜਿਹੜਾ ਲੋਕ ਸਭਾ ਚੁਣਾਵ ਵਾਸਤੇ, ਤੇ ਉਹ ਵੀ ਉਹ ਚਾਹੀਦਾ ਜਿਹੜਾ ਕੋਈ ਕੰਮ ਕਰਨ ਵਾਲਾ ਹੈਗਾ, ਉਹਨੂੰ ਤੁਸੀਂ ਵੋਟ ਪਾਓਗੇ।
ਹਾਂਜੀ, ਬਿਲਕੁਲ, ਸਾਨੂੰ ਸੂਝਵਾਨ ਨੇਤਾ ਚਾਹੀਦਾ, ਹੋਏ ਲੋਕਲ। ਸਾਨੂੰ ਇਹ ਹਵਾਈ ਜਹਾਜ਼ ਦੀ ਤਰ੍ਹਾਂ ਸਾਡੇ ਭਾਈ ਸਾਹਿਬ ਆਪਣੇ ਸ਼ਰਮਾ ਜੀ ਨੇ ਬੋਲਿਆ, ਕੋਸ਼ਿਸ਼ ਨੇ ਤੁਹਾਨੂੰ ਪਹਿਲਾਂ ਬਿਆਨ ਦਿੱਤੇ ਆ ਕਿ ਸਾਨੂੰ ਐਸਾ ਲੀਡਰ ਚਾਹੀਏ ਵੀ ਜਿਹੜਾ ਵਧੀਆ ਲੀਡਰ ਹੋਏ, ਹੋਏ ਲੋਕਲ, ਜਿਹੜਾ ਸਾਡੀ ਸਮੱਸਿਆ ਨੂੰ ਸਮਝੇ। ਬਸ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣਾ।
ਬਿਲਕੁਲ, ਬਿਲਕੁਲ। ਦੋਸਤੋ, ਤੁਸੀਂ ਦੇਖਿਆ ਕਿ ਇਹ ਨੌਜਵਾਨ ਸੀਗੇ ਜਿਹੜੇ ਨਰੋਟ ਮਹਿਰੇ ਤੋਂ ਸੀਗੇ, ਇਹਨਾਂ ਨੇ ਸਾਫ਼ ਕੀਤਾ ਕਿ ਸਾਨੂੰ ਜਿਹੜਾ ਲੋਕਲ ਉਮੀਦਵਾਰ ਚਾਹੀਦਾ ਜਿਹੜਾ ਲੋਕ ਸਭਾ ਵਾਸਤੇ, ਉਹੀ ਇੱਕ ਜਿਹੜਾ ਹੈਗਾ ਜਿਹੜਾ ਕੰਮ ਕਰਵਾ ਸਕਦਾ ਸਾਡੇ ਹਲਕੇ ਦੇ। ਤੇ ਉਹਨਾਂ ਨੇ ਇਹ ਵੀ ਰੋਸ਼ ਕੀਤਾ ਕਿ ਜਿਹੜਾ ਪੈਰਾਸ਼ੂਟ ਅਸੀਂ ਪਹਿਲੇ ਉਤਾਰਿਆ ਸੀ, ਸਾਨੂੰ ਬਿਲਕੁਲ ਪਸੰਦ ਨਹੀਂ। ਉਹਨਾਂ ਨੇ ਮਤਲਬ ਕਿਤੇ ਵੀ ਕਹਿੰਦਾ ਵਾ 5 ਸਾਲਾਂ ਦੇ ਵਿੱਚ ਜਿਹੜਾ ਇੱਧਰ ਦੇਖਿਆ ਨਹੀਂ, ਆ ਕੇ ਕੰਮਾਂ ਕਾਰਾਂ ਨੂੰ ਦੇਖਿਆ, ਲੋਕਾਂ ਨੂੰ ਮਿਲਿਆ ਨਹੀਂ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਲੋਕਲ ਹੀ, ਚਾਹੇ ਪਾਰਟੀ ਕੋਈ ਵੀ, ਲੋਕਲ ਲੀਡਰ ਉਤਾਰੇ, ਉਹ ਵੋਟ ਆਪਣੀ ਮਰਜ਼ੀ ਨਾਲ ਹੀ ਕਰਨਗੇ, ਜਿਹੜਾ ਵੀ ਉਹਨਾਂ ਨੂੰ ਚੰਗਾ ਲੱਗੇਗਾ ਉਹਨੂੰ ਵੋਟ ਜ਼ਰੂਰ ਪਾਉਣਗੇ। ਦੋਸਤੋ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.